ਲੱਖ ਲੱਖ ਵਧਾਈਆਂ।
ਹੱਥਾਂ 'ਚ ਤਿਲ ਲੈ ਲਓ ਪਹਿਲਾਂ, ਫਿਰ ਤਿਲ ਇਕੱਠੇ ਪਾਵਾਂਗੇ।
ਲੋ ਜੀ, ਲੋਹੜੀ ਤੋਂ ਹੋਏ ਆਪਾਂ ਲੈਬ। ਆ ਜਾਓ, ਆ ਜਾਓ ਲੋਕੋ, ਆ ਜਾਓ, ਜੁੜ ਜਾਓ, ਜੁੜ ਜਾਓ, ਜੁੜ ਜਾਓ, ਆ ਜਾਓ। ਆ ਦੇਖੋ ਜੀ ਅਸੀਂ
ਆ ਹੁਣ ਆਪਾਂ ਇਹਦੇ ਤਿਲ ਸੁੱਟਾਂਗੇ।
ਤਿਲ ਸਿੱਟਾਂਗੇ।
ਲੋਹੜੀ ਤੇ ਦੇਖੋ ਕਿਵੇਂ ਸੁੱਟੀ ਤੇ ਆਪਾਂ ਨੂੰ ਪਤਾ ਨਹੀਂ।
ਈਸਰ ਆ ਦਲੀਦਰ ਜਾ ਦੀ ਜੜ ਚੁੱਲ੍ਹੇ ਪਾ।
ਆ ਦਲੀਦਰ ਜਾ, ਦਲੀਦਰ
ਈਸਰ ਆ ਦਲੀਦਰ ਜਾ ਦਲੀਦਰ ਦੀ ਜੜ
ਚੁੱਲ੍ਹੇ ਪਾ। ਈਸਰ ਆ ਦਲੀਦਰ ਜਾ ਦਲੀਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲੀਦਰ
ਦਰਜਾ ਦਲੀਦਰ ਦੀ ਜੜ ਚੁੱਲ੍ਹੇ ਪਾ। ਤੈਲ ਦਈ ਹੋਰ ਮਾਤਾ।
ਚਲੋ ਚਲੋ।
ਬਲਬ ਲੱਗਿਆ ਤੂੰ।
ਈਸਰ ਆ ਦਲੀਦਰ ਜਾ ਦਲੀਦਰ ਦੀ ਜੜ ਚੁੱਲ੍ਹੇ ਪਾ। ਹੋਰ ਬਾਈ ਜੀ, ਦੋ ਬੰਦੇ ਜੁੜ ਗਏ ਹੋ, ਲੋਹੜੀ ਦੀਆਂ ਮੁਬਾਰਕਾਂ ਤੁਹਾਨੂੰ ਲੱਖ ਲੱਖ। ਠੀਕ ਹੈ ਜੀ। ਈਸਰ ਆ ਦਲੀਦਰ ਜਾ ਦਲੀਦਰ ਦੀ ਜੜ ਚੁੱਲ੍ਹੇ ਪਾ। ਅੱਜ ਅਸੀਂ ਲੈ ਕੇ ਆਂਦਾ ਜੀ ਨਵਾਂ।
ਅਬਦੁਲ ਵਾਰ ਤੇ ਵਿਖਾ।
ਨੰਗੇ ਪਾਰੀ ਕਾ।
ਲਓ ਜੀ, ਦੇਖੋ ਮੂੰਗਫਲੀ ਵਾਰਤੀ ਆ। ਹਾਂ, ਗੱਚਕ, ਰਿਓੜੀਆਂ, ਖੋਪੇ ਦੀ ਠੁੱਠੀ, ਤਿਲ, ਗੁੜ, ਖੰਭਣੀ,
ਕੰਬਣੀ ਵੀ।
ਸਾਰਾ ਕੁਝ ਵਾਰਤਾ ਜੀ। ਖੁਸ਼ੀਆਂ ਦੀ ਲੋਹੜੀ ਆਈ ਹੈ ਜੀ।
ਬੀਬੀ ਕੀ
ਸਾਰਿਆਂ ਨੂੰ ਵਧਾਈਆਂ ਲੱਖ ਲੱਖ।
ਕੀ ਕਵਾਂ?
ਅਗਰ ਬੀਬੀ
ਚਲੋ ਜੀ, ਗੀਤ ਗਾਓ ਲੋਹੜੀ ਦੇਣਾ।
ਲਾਈ ਆ।
ਗਾਓ ਗੀਤ।
ਐਡੀ ਜਿਹੜੀ ਚੱਲੀ ਜਾਂਦੇ ਜਾਂ ਦੋ ਮਿੰਟ ਅਜੇ ਛੇਕ ਦਾ ਇਹਦੇ ਵਿੱਚ ਤਾਂ ਪਾਣਾ ਲੱਗੀ ਜਾਂਦਾ।
ਸੁੰਦਰੀਏ ਮੁੰਦਰੀਏ ਇਹਦਾ ਕੌਣ ਵਿਚਾਰਾ।
ਇੱਕ ਕੱਢਿਆ ਲਿਖੀ ਰਸਤੇ।
ਹੈ।
ਲੈਬ ਚੱਲਦੇ ਲੈਬ।
ਲੈ ਚੱਲਦਾ ਹੈ।
ਖੋਪਾ ਪਹਿਲਾਂ ਸਾਰਾ ਕੁਝ ਲੋਹੜੀ ਨੂੰ ਦੇਣਾ, ਫਿਰ ਤੁਹਾਨੂੰ ਖਾਣ ਨੂੰ ਮਿਲਣਾ।
ਇੱਕ ਉਹਦੇ
ਝਾਕੀ ਜਾਂਦੇ ਆ ਬਿੱਲਿਆ।
ਉਹ ਵੇਖੋ ਜੀ, ਬਿੱਲੀ ਪਈ ਸੀ ਕਿ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਚਲੋ ਭੱਜ ਗਈ ਬਿੱਲੀ ਤਾਂ ਨਾ।
ਵਿੱਚ ਤਾਂ ਯਾਰ ਦੋ ਟਾਈਮ
ਨੇ ਬੈਠੇ ਮੂੰਗਫਲੀ ਨੂੰ।
ਜੀ ਸਾਰੇ ਮੂੰਗਫਲੀ ਦੀ ਡੀਕ ਚ ਆ। ਸਾਡਾ ਪਰਿਵਾਰ ਆ ਨਿੱਕਾ ਜਿਹਾ, ਐਡਾ ਕੁ ਪਰਿਵਾਰ ਹੈ ਸਾਡਾ। ਦੇਖੋ ਆ ਆ ਮੇਰਾ ਭਰਾ ਬਾਈ, ਠੀਕ ਆ, ਇਹਦਾ ਨਾਮ ਹੈਗਾ ਮਨਜਿੰਦਰ ਸਿੰਘ।
ਇਹਦਾ ਵੀ ਚਾਹੀਦਾ ਦੱਸ ਦੇ।
ਆ ਮੇਰੀ ਦਾਦੀ ਹੈ ਜੀ ਗੁਰਜੀਤ ਕੌਰ। ਆ ਸਾਡੇ ਜੀ ਬਾਪੂ ਜੀ ਆ ਸਰਜੀਤ ਸਿੰਘ। ਆ ਸਾਡੇ ਜੀ ਮਾਤਾ ਜੀ ਆ ਸਰਬਜੀਤ ਕੌਰ। ਆ ਸਾਡੇ ਚਾਚਾ, ਇਹ ਜੀ ਅੰਗਹੀਣ ਆ। ਇਹ ਜੀ ਹੈਗਾ ਜੀ ਗੁਰਪ੍ਰੀਤ ਸਿੰਘ AULAKH VLOG ਇਹਦਾ ਚੈਨਲ ਹੈ ਜੀ। ਇਹ ਤੇ ਆਪਾਂ ਲੈਬ ਹੋਏ ਬੈਠੇ ਆ ਤੇ ਮੈਨੂੰ ਤਾਂ ਤੁਸੀਂ ਸਾਰੇ ਜਾਣਦੇ ਆ ਆਪਾਂ ਬਈ ਸੁੱਖਾ। ਐਂ ਕਰਕੇ ਦਿਖਾ ਦੇ ਤੁਹਾਨੂੰ ਲੈ।
ਲੈ ਦੋ ਬੰਦੇ ਆ ਗਏ ਆ, ਵਧਾਈਆਂ ਵਧਾਈਆਂ ਬਾਈ ਸਾਰਿਆਂ ਨੂੰ ਵਧਾਈਆਂ।
ਹੌਲੀ ਹੌਲੀ ਜੁੜਨਗੇ।
ਆ ਵੇਖੋ ਡੈਡੀ ਸਾਡਾ ਬਈ, ਵੇਖੀ ਲੋਹੜੀ ਕੋਲੇ ਵੀ ਕੁੰਗੜੀ ਜਾਂਦਾ।
ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਜਿਹੜੇ ਲਾਈਵ ਨਾਲ ਜੁੜੇ ਹੋਏ ਆ।
ਲੋ ਜੀ।
ਸਤਿ ਸ੍ਰੀ ਅਕਾਲ। ਨਹੀਂ, ਕਮੈਂਟ ਨਹੀਂ ਆਇਆ ਕੋਈ।
ਹਾਂ ਹਾਂ, ਸਟ੍ਰੀਕਾਂ ਵਾਲਾ ਬਾਈ, ਇਹ ਸਟ੍ਰੀਕਾਂ ਹੀ ਪੈ ਜਾਂਦੇ ਸਾਰੀ ਦਿਹਾੜੀ ਬਾਈ।
ਉਹ ਚੱਲ ਚੱਲਦਾ ਲੈ ਇੱਧਰ ਆਵਾਜ਼ ਆਵਾਜ਼ ਆਉਂਦੀ ਹੁਣ ਕੋਈ ਵੇਖਦਾ ਚਲਾ ਕੇ।
ਹੂੰ।
ਇੱਕ ਤਾਂ ਪਾਣਾ ਪੈ ਗਿਆ ਜੀ।
ਹੋਰ ਜੀ, ਆਹ ਵੇਖੋ ਜੀ, ਲੈ ਲੋਹੜੀ ਸੇਕਦੇ ਪੈ ਗਏ।
ਪੈਣਾ ਨਹੀਂ ਚਾਹੀਦਾ।
ਮੂੰਗਫਲੀ ਵੰਡੋ ਹੁਣ।
ਆਹ ਵੇਖਾ ਦੇ ਆਪਣੀ ਲੜੀ ਲੱਗੀ ਸਾਰੇ ਘਰ ਤੇ ਲੋਹੜੀ ਲੱਗੀ।
ਜਗੀ ਨਹੀਂ ਅੱਜ ਤਾਂ ਲੋੜ ਲੜੀ ਜਗਦੀ ਨਹੀਂ।
ਹੁਣ ਵਾਵਾ ਸੇਕ ਜਾਇਆ ਹਨਾ, ਇਹ
ਲੋ ਜੀ,
ਕਿੱਥੇ ਜਗਦੀ
ਪਹਿਲਾਂ ਪਾਵਾ
ਵੇਖੋ ਜੀ ਲੋਹੜੀ ਜਲਦੀ। ਤੁਸੀਂ ਦੱਸੋ ਜੀ, ਲੋਹੜੀ ਮਨਾ ਰਹੇ ਹੋ ਸਾਰੇ?
ਨਾ।
ਕਰ ਦੋ ਕਮੈਂਟ ਦੱਬ ਕੇ, ਕਰੋ ਕਰੋ ਕਮੈਂਟ। ਵੇਖੋ ਜੀ ਘਰ ਆਪਣਾ ਜਗਬਜ ਜਗਬਜ ਕਰਦਾ, ਮਾਲਕ ਦੀ ਕਿਰਪਾ, ਵਧੀਆ ਸਾਲ ਲੰਘਿਆ ਐਰਕੀ।
ਜਗਮਗ ਜਗਮਗ ਕਰਦਾ, ਜਗਮਗ ਕਰਦਾ, ਜਗਮਗ।
ਅਗਲੀ ਲੋਹੜੀ ਵੀ ਆਈ ਆਵੇ ਖੁਸ਼ੀਆਂ ਭਰੀ। ਠੀਕ ਹੈ ਜੀ, ਲੋਹੜੀ ਖੁਸ਼ੀਆਂ ਭਰੀ ਆਵੇ ਅਗਲੀ। ਸਾਡੀ ਦਾਦੀ ਬਚੀ ਰਹੇ ਠੰਡ ਤੋਂ। ਹੂੰ।
ਦਾਦੀ ਦੇ ਤਾਂ ਕੱਲ ਤਾਂ ਪਤਾ ਨਹੀਂ ਲੱਗਿਆ, ਅੱਜ ਪਤਾ ਲੱਗਿਆ ਆ ਵੱਜਿਆ ਬਸ।
ਠੰਡ ਤੋਂ
ਕੱਲ੍ਹ ਸਾਡੀ ਦਾਦੀ ਦੇ ਵੀ ਸਲੈਪ ਨਿਕਲ ਆਵੇ
ਵੀ ਬਾੜੀ ਵੀ ਵੱਜਿਆ ਹੈਗਾ ਤੇਰੇ ਯਾਰ।
ਬਾੜੀ ਨਹੀਂ ਗਿਆ ਸਰਬਜੀਤ ਨੂੰ ਪੁੱਛ ਲੈ।
ਆਏ ਜੈ ਪੇ ਜੈ ਪੇ ਜੀ, ਜੈ ਪੇ ਮਾਂ ਪੁੱਤ ਜੈ ਪੇ ਜੀ।
ਤੇ
ਹਾਂ,
ਆਹ ਕਹਿੰਦੀ ਮੈਂ ਮਾ ਉਹ ਕਹਿੰਦੀ ਮੈਂ ਡਿੱਗੀ ਆ, ਉਹ ਕਹਿੰਦੀ ਮਾੜੀ ਜਿਹੀ ਡਿੱਗੀ ਆ।
ਨਹੀਂ,
ਹੁਣ ਫੈਸਲਾ ਆਪਾਂ ਕਰਵਾ ਲਿਆ। ਦੱਸੋ ਜੀ ਮਾਤਾ ਜੀ, ਦੱਸੋ ਕੀ ਫੈਸਲਾ ਇਹਨਾਂ ਦਾ, ਕੀ ਡਿੱਗੀ ਸੀਗੀ?
ਬਈ ਮੈਂ ਤਾਂ ਡਿੱਗੀ ਹੋਈ ਨੀ ਬਾਬਾ, ਮੇਰਾ ਹੱਥ ਬੰਨ ਕੇ ਬੇਨਤੀ ਹੈ ਬਸ।
ਆਵੇ ਸਾਡੀ ਦਾਦੀ ਜੀ ਮੰਨ ਗਈ ਹਾਰ। ਲੈਬ ਚੱਲੀ ਜਾਂਦਾ ਜੀ ਲੈਬ। ਦਾਦੀ ਹਾਰ ਮੰਨ ਗਈ।
ਆਈ ਲੋਕੀ ਪਾ ਦਿੰਦੇ ਆ, ਆਈ ਕਰੀ ਜਾਂਦੇ ਰਹਿੰਦੇ ਆ।
ਆ ਆਈ ਚਾਚਾ ਕਹਿੰਦਾ ਐਂ ਪਾ ਦਿੰਦੇ ਲੋਕੀ।
ਸੌ ਦੋ ਸੌ ਬੰਦਾ ਜੁੜ ਗਿਆ।
ਸੱਚੀਆਂ ਹੀ ਆਈ ਲੋਕੀ ਆਈ ਫੇਰ ਹੀ ਚੱਲਦਾ, ਉਹਨਾਂ ਦਾ ਕਿਹੜਾ ਸੱਚ ਹੁੰਦਾ।
ਮੈਨੂੰ ਤਾਂ ਸਮਝਦੇ ਹੀ ਕੁਛ ਨਹੀਂ ਚੱਲ ਕਰੀ ਜਾਂਦੇ।
ਆਵੇ ਜੀ ਬ- ਦਾਦੀ ਮੇਰੀ ਹੁਣ ਵਾਰੀ ਵਾਰੀ ਰੋਈ ਜਾਂਦੀ ਆ। ਇਹ ਕਹਿੰਦੀ ਮੈਂ ਲੋਹੜੀ ਤੇ ਮੈਂ ਮੂੰਗਫਲੀ ਖਾਣੀ, ਮੰਮੀ ਕਹਿੰਦੀ ਜੇ ਵਾਰਨੀ ਆ। ਹੁਣ ਦੇਖੋ ਜੀ ਕਨਫਿਊਜ਼ਨ ਚ ਕੰਮ। ਵਾਰ ਦੋ ਜੀ, ਵਾਰ ਦੋ। ਆ ਵੀ ਜੀ ਲੈਬ ਚੱਲੀ ਜਾਂਦੀ ਜੀ, ਵੇਖੋ ਜੀ। ਆ ਮੇਰਾ ਡੈਡੀ ਹੈ ਜੀ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਆਂ। ਮੂੰਗਫਲੀ ਮੂੰਗਫਲੀ ਚੱਬ ਲਈਏ, ਫਿਰ ਮਿਲਾਂਗੇ।
ਅੱਜ ਬਾਅਦ ਗਾਲਾਂ ਮਿਲਣੀਆਂ।
ਓਕੇ ਜੀ।
ਓਕੇ ਬਾਏ।
ਗਾਲਾਂ ਵੀ
ਵਧੀਆ ਚੁੰਨੀ, ਵਧੀਆ ਸ਼ਾਲ ਲੈ ਕੇ ਆ ਵਾ।
ਵਿੱਚ ਪਾ ਦੀ ਲੈ ਕੇ ਹੋਏ ਉਹਨਾਂ
ਇਦੋਂ ਬਾਅਦ ਗਾਲਾਂ ਮਿਲਣੀਆਂ।
ਤੁਸੀਂ ਲੜ ਲਓ ਤੇ ਪਹਿਲਾਂ ਤੁਸੀਂ।
ਜੈਕੇ ਪਾ ਦੀ।